ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦੇ ਮੈਂਬਰ ਨੌਕਰੀ ਪੇਸ਼ਾ ਹੋਣ ਕਰਕੇ ਵਿਸ਼ੇਸ਼ ਤੌਰ ਤੇ ਵਿੱਦਿਆ ਵਾਲੇ ਪਾਸੇ ਝੁਕਾਅ ਰੱਖਦੇ ਸਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਜੱਦੀ ਪਿੰਡ ਹੈ, ਉਹ ਪਾਕਿਸਤਾਨ ਵਿੱਚ ਸੁਭਾਇਮਾਨ ਹੈ। ਲੋਹਾਰਕਾ ਦੇ ਕੋਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਆਗਮਨ ਤੋਂ ਸੱਠ ਸਾਲ ਪਹਿਲਾਂ ਨਨਕਾਣਾ ਸਾਹਿਬ ਨਗਰ ਰਾਏ ਬੁਲਾਰ ਦੇ ਪਿਤਾ ਰਾਏ ਭੋਏ ਨੇ ਵਸਾਇਆ ਸੀ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸਤਿਕਾਰਯੋਗ ਦਾਦਾ ਜੀ ਤਰਨਤਾਰਨ ਦੇ ਇਲਾਕੇ ਵਿੱਚੋਂ ਉੱਠ ਕੇ ਰਾਏ ਭੋਏ, ਜਿਹੜਾ ਪਹਿਲਾਂ ਇੱਕ ਹਿੰਦੂ ਰਾਜਪੂਤ ਸੀ, ਰਾਜਨੀਤੀ ਦੀ ਵਿਚਾਰ ਰੱਖਣ ਵਾਲੇ ਹੋਣ ਕਰਕੇ ਸਮੇਂ ਦੇ ਝੁਕਾਅ ਦੇ ਮੁਤਾਬਿਕ ਮੁਸਲਮਾਨ ਬਣ ਗਏ। ਰਾਏ ਬੁਲਾਰ ਜੱਦੀ ਪੁਸ਼ਤੀ ਮੁਸਲਮਾਨ ਨਹੀਂ ਸਨ। ਰਾਏ ਬੁਲਾਰ ਜੀ ਦੇ ਪਿਤਾ ਰਾਏ ਭੋਏ ਜੀ ਜਿਹੜੇ ਭੱਟੀ ਸਨ, ਉਹਨਾਂ ਇਸਲਾਮ ਧਰਮ ਗ੍ਰਹਿਣ ਕਰ ਲਿਆ ਤੇ ਉਹਨਾਂ ਨਨਕਾਣਾ ਸਾਹਿਬ ਨਗਰ ਚੌਦਾਂ ਸੌ ਨੌਂ ਈਸਵੀ ਦੇ ਵਿੱਚ ਵਸਾਇਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਵਡੇਰੇ ਪੱਖੀਵਿੰਡ ਨਗਰ ਰਹਿੰਦੇ ਸਨ। ਪਾਤਸ਼ਾਹ ਜੀ ਦੇ ਦਾਦਾ ਜੀ ਦਾ ਨਾਮ ਸ਼ਿਵਰਾਮ ਸੀ ਅਤੇ ਦਾਦੀ ਜੀ ਦਾ ਨਾਮ ਮਾਤਾ ਬਨਾਰਸੀ। ਕਹਿ ਸਕਦੇ ਹਾਂ ਕਿ ਬਾਬਾ ਸ਼ਿਵਰਾਮ ਅਤੇ ਮਾਤਾ ਬਨਾਰਸੀ ਪੱਖੀਵਿੰਡ ਨੂੰ ਛੱਡ ਕੇ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਆ ਗਏ। ਬਾਬਾ ਸ਼ਿਵਰਾਮ ਪਟਵਾਰੀ ਦਾ ਕੰਮ ਕਰਦੇ। ਜਿਸ ਤਰ੍ਹਾਂ ਆਮ ਉਸ ਮੌਕੇ ਦਾ ਰਿਵਾਜ ਹੁੰਦਾ ਸੀ ਕਿ ਅਹੁਦੇ ਖਾਨਦਾਨੀ ਹੁੰਦੇ ਸਨ, ਜੈਲਦਾਰ ਦਾ ਪੁੱਤਰ ਜੈਲਦਾਰ ਬਣਦਾ ਸੀ। ਇਸੇ ਪ੍ਰਕਾਰ ਬਾਬਾ ਸ਼ਿਵਰਾਮ ਤੋਂ ਬਾਅਦ ਉਹਨਾਂ ਦੇ ਵੱਡੇ ਪੁੱਤਰ ਬਾਬਾ ਕਲਿਆਣ ਰਾਏ, ਜਿਨ੍ਹਾਂ ਨੂੰ ਆਮ ਕਰਕੇ ਮਹਿਤਾ ਕਾਲੂ ਜੀ ਕਹਿੰਦੇ ਹਾਂ, ਉਹਨਾਂ ਨੇ ਇਸ ਇਲਾਕੇ ਦੇ ਪਟਵਾਰੀ ਦਾ ਕੰਮ ਸੰਭਾਲਿਆ। ਮਨ ਵਿੱਚ ਵਿਚਾਰ ਕੀਤੀ ਕਿ ਜੇਕਰ ਮੇਰਾ ਪੁੱਤਰ ਫਾਰਸੀ ਦੀ ਤਾਲੀਮ ਨੂੰ ਹਾਸਲ ਕਰ ਲਵੇ ਤਾਂ ਮੇਰੀ ਥਾਂ ਤੇ ਇਸ ਨੂੰ ਨੌਕਰੀ ਮਿਲ ਜਾਏਗੀ। ਇਹ ਵਿਚਾਰ ਕਰਕੇ ਮਹਿਤਾ ਕਾਲੂ ਜੀ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੁਤਬਦੀਨ ਮੌਲਵੀ ਕੋਲ ਵਿੱਦਿਆ ਪੜ੍ਹਨ ਲਈ ਭੇਜਿਆ। ਉਹਨਾਂ ਫੱਟੀ ਤੇ ਪੂਰਨੇ ਪਾ ਕੇ ਸਮਝਾਉਣ ਦਾ ਯਤਨ ਕੀਤਾ ਕਿ ਇਸ ਤਰ੍ਹਾਂ ਤੁਸੀਂ ਇਹ ਫਾਰਸੀ ਦੀ ਵਿੱਦਿਆ ਪੜ੍ਹੋ। ਧੰਨ ਗੁਰੂ ਨਾਨਕ ਪਾਤਸ਼ਾਹ ਸਾਹਿਬ ਕਹਿਣ ਲੱਗੇ, ਮੌਲਵੀ ਜੀ, ਤੁਹਾਨੂੰ ਪਤਾ ਹੈ ਇਸ ਦਾ ਕੀ ਅਰਥ ਹੈ? ਕਹਿਣ ਲੱਗੇ, ਮੈਂ ਨਹੀਂ ਜਾਣਦਾ। ਉਸ ਮੌਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੌਲਵੀ ਜੀ ਦੇ ਪਰਥਾਏ ਸ਼ਬਦ ਉਚਾਰਨ ਕੀਤਾ ਅਤੇ ਮੌਲਵੀ ਨੂੰ ਆਖਿਆ ਕਿ ਮੌਲਵੀ ਸਾਹਿਬ, ਤੁਸੀਂ ਇਸ ਤਰ੍ਹਾਂ ਅੱਲਾਹ ਤਾਲਾ ਦੇ ਅੱਗੇ ਅਰਦਾਸ ਕਰਿਆ ਕਰੋ, ਤੁਹਾਡੇ ਤੇ ਖੁਦਾਵੰਦ ਕਰੀਮ ਕਰਮ ਕਰੇਗਾ। ਇਹ ਸਤਿਗੁਰੂ ਪਾਤਸ਼ਾਹ ਮੌਲਵੀ ਕੁਤਬਦੀਨ ਨੂੰ ਸਮਝਾ ਰਹੇ ਹਨ। ਪਰਮਾਤਮਾ ਇੱਕ ਹੈ, ਜੋ ਵੀ ਗੁਰਮੁਖ ਉਸ ਦਾ ਨਾਮ ਲੈਂਦੇ ਹਨ, ਉਹਨਾਂ ਦੀ ਉਹ ਰੱਖਿਆ ਕਰਦਾ ਹੈ। ਪਰਮਾਤਮਾ ਸੀ, ਹੈ, ਹੋਵੇਗਾ ਅਤੇ ਉਸ ਨੂੰ ਕਿਸੇ ਪ੍ਰਕਾਰ ਦੀ ਕੋਈ ਆਧੀ ਬਿਆਧੀ ਉਪਾਧੀ ਵਾਈ ਪਿੱਤ ਕਫ ਦਾ ਰੋਗ ਨਹੀਂ। ਉਹ ਸੰਸਾਰ ਦਾ ਕਰਤਾ ਹੈ, ਪ੍ਰਸ਼ਾਦ ਦੇਣ ਵਾਲਾ ਹੈ। ਉਸ ਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਪਰਮਾਤਮਾ ਆਪ ਖੁਦ ਵੈਰ ਤੋਂ ਰਹਿਤ ਹੈ। ਵੈਰ ਤੋਂ ਰਹਿਤ ਹੋਣ ਕਰਕੇ ਉਸ ਪਰਮਾਤਮਾ ਨੂੰ ਨਿਰਭਉ ਵੀ ਕਹਿੰਦੇ ਹਨ, ਨਿਰਵੈਰ ਵੀ ਕਹਿੰਦੇ ਹਨ। ਜਿਹੜੀ ਪਰਮਾਤਮਾ ਦੀ ਹਸਤੀ ਹੈ, ਉਹ ਸਮੇਂ ਦੇ ਅਧੀਨ ਨਹੀਂ। ਇਹ ਕਾਲ ਪਰਮਾਤਮਾ ਦਾ ਬਣਾਇਆ ਤੇ ਪਰਮਾਤਮਾ ਕਾਲ ਦੇ ਅਧੀਨ ਨਹੀਂ, ਪਰਮਾਤਮਾ ਸਮੇਂ ਦੇ ਅਧੀਨ ਨਹੀਂ, ਪਰਮਾਤਮਾ ਮੌਤ ਤੋਂ ਬਾਹਰ ਹੈ। ਉਹ ਪਰਮਾਤਮਾ ਚੁਰਾਸੀ ਲੱਖ ਜੂਨਾਂ ਵਿੱਚ ਨਹੀਂ ਆਉਂਦਾ।
ਉਸ ਦੀ ਨਾ ਕੋਈ ਮਾਂ ਹੈ, ਨਾ ਭੈਣ ਹੈ, ਨਾ ਕੋਈ ਉਸ ਦਾ ਬਾਪ। ਉਹ ਆਪਣੇ ਆਪ ਤੋਂ ਪਹਿਲਾਂ ਹੈ। ਇਸ ਗੱਲ ਦੀ ਸਮਝ ਤੈਨੂੰ ਬਾਅਦ ਵਿੱਚ ਪਏਗੀ। ਇਸ ਸਮੇਂ ਤੂੰ ਅੰਧੇਰੇ ਵਿੱਚ ਹੈ। ਅੰਧੇਰੇ ਦੇ ਵਿੱਚ ਕੋਈ ਵੀ ਵਸਤੂ ਲਾਗੇ ਪਈ ਹੋਵੇ ਤੇ ਦਿਸਦੀ ਨਹੀਂ। ਇਸ ਪ੍ਰਕਾਰ ਤੂੰ ਗੁਰੂ ਦੇ ਗਿਆਨ ਰੂਪੀ ਚਾਨਣ ਵਿੱਚ ਆਵੇਂਗਾ ਤਾਂ ਤੈਨੂੰ ਪਤਾ ਚੱਲੇਗਾ ਕਿ ਪਰਮਾਤਮਾ ਮੌਤ ਤੋਂ ਉੱਪਰ ਹੈ, ਪਰਮਾਤਮਾ ਭੈ ਤੋਂ ਰਹਿਤ ਹੈ, ਪਰਮਾਤਮਾ ਦਾ ਕਿਸੇ ਨਾਲ ਵੈਰ ਨਹੀਂ। ਪਾਤਸ਼ਾਹ, ਮੈਂ ਤੇਰੇ ਦਰ ਦਰਵਾਜ਼ੇ ਦੇ ਅੱਗੇ ਖਲੋ ਕੇ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ ਮੇਰੀ ਗੱਲ ਨੂੰ ਸੁਣ ਲੈ। ਜਿੰਨੇ ਵੀ ਚੁਰਾਸੀ ਲੱਖ ਜੂਨਾਂ ਦੇ ਜੀਵ ਹਨ, ਇਹਨਾਂ ਸਾਰਿਆਂ ਦੀ ਸੁਆਸਾਂ ਰੂਪੀ ਤਾਰ ਤੇਰੇ ਹੱਥ ਵਿੱਚ ਹੈ, ਤੇਰੇ ਬਿਨਾਂ ਸਰਨਾ ਨਹੀਂ। ਇਸ ਕਰਕੇ ਬੇਨਤੀ ਹੈ ਕਿ ਆਪ ਕਿਰਪਾ ਕਰਕੇ ਮੇਰੀ ਬੇਨਤੀ ਨੂੰ ਸਵੀਕਾਰ ਕਰੋ। ਗੁਰਮਤਿ ਦਾ ਇੱਕ ਸਿਧਾਂਤ ਹੈ ਕਿ ਆਪਾਂ ਬੇਨਤੀਆਂ ਤਾਂ ਕਰਦੇ ਹਾਂ, ਪਰ ਸਾਡੀਆਂ ਬੇਨਤੀਆਂ ਮੰਨੀਆਂ ਕਿਉਂ ਨਹੀਂ ਜਾਂਦੀਆਂ? ਭਾਵੇਂ ਆਪਣੇ ਵਿੱਚੋਂ ਕੋਈ ਪੜ੍ਹਿਆ ਹੈ ਜਾਂ ਅਨਪੜ੍ਹ ਹੈ, ਆਪਾਂ ਆਪਣੇ ਢੰਗ ਤੇ ਆਪਣੀ ਸਮਝ ਦੇ ਮੁਤਾਬਿਕ ਅਰਦਾਸ ਕਰਦੇ ਹਾਂ। ਅੱਖਰਾਂ ਦਾ ਵਾਧਾ ਘਾਟਾ ਹੋ ਸਕਦਾ ਹੈ, ਪਰ ਕੀ ਕਾਰਨ ਹੈ ਕਿ ਸਾਡੀ ਅਰਦਾਸ ਸੁਣੀ ਨਹੀਂ ਜਾਂਦੀ? ਉਸ ਦਾ ਕਾਰਨ ਇਹ ਹੈ ਕਿ ਪਰਮਾਤਮਾ ਵਿੱਚ ਤਾਂ ਕੋਈ ਵੀ ਫਰਕ ਨਹੀਂ, ਪਰ ਸਾਡੀ ਅਰਦਾਸ ਕਰਨ ਵਿੱਚ ਕਚਿਆਈ ਹੈ। ਅਧਿਆਤਮਕ ਗ੍ਰੰਥਾਂ ਦੇ ਮੁਤਾਬਿਕ ਜਦੋਂ ਅਰਦਾਸ ਕਰਨੀ ਹੈ ਤਾਂ ਉਹ ਕਹਿੰਦੇ ਹਨ, ਤੂੰ ਆਪਣਾ ਸਾਰਾ ਕੁਝ ਸਮਰਪਿਤ ਕਰ, ਕੁਝ ਬਚਾ ਕੇ ਨਾ ਰੱਖ। ਆਪਾਂ ਬਚਾ ਕੇ ਰੱਖਦੇ ਹਾਂ। ਤੂੰ ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦੇ। ਅਸੀਂ ਸਮਰਪਿਤ ਨਹੀਂ ਕਰਦੇ ਤਾਂ ਸਾਡੀ ਅਰਦਾਸ ਪ੍ਰਵਾਨ ਨਹੀਂ ਹੁੰਦੀ। ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰਨ ਵਿੱਚ ਬੜੀ ਸ਼ਕਤੀ ਹੈ। ਗੁਰੂ ਦੀ ਬਾਣੀ ਵਿੱਚ ਭਗਤ ਸਦਨਾ ਜੀ ਦਾ ਉਚਾਰਿਆ ਹੋਇਆ ਸ਼ਬਦ ਮਿਲਦਾ ਹੈ, ਬਿਲਾਵਲ ਰਾਗ ਦੇ ਵਿੱਚ ਹੈ। ਉਹਨਾਂ ਨੇ ਇੱਕ ਪੁਰਾਤਨ ਗਾਥਾ ਦੀ ਉਦਾਹਰਨ ਦਿੱਤੀ ਹੈ। ਕਹਿੰਦੇ ਹਨ ਕਿ ਇੱਕ ਤਰਖਾਨ ਰਾਜੇ ਦੇ ਮਹਿਲਾਂ ਵਿੱਚ ਦਿਹਾੜੀ ਕਰਨ ਜਾਂਦਾ ਸੀ ਤੇ ਜਿਵੇਂ ਮਾਪਿਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਔਲਾਦ ਸਾਡੇ ਜਿਉਂਦਿਆਂ ਜਿਉਂਦਿਆਂ ਕੰਮਕਾਰ ਵਿੱਚ ਨਿਪੁੰਨ ਹੋ ਜਾਣ ਤਾਂ ਕਿ ਸਾਡੇ ਮਰਨ ਤੋਂ ਬਾਅਦ ਕੋਈ ਪਰੇਸ਼ਾਨੀ ਨਾ ਆਵੇ। ਉਹ ਤਰਖਾਨ ਕਿਰਤੀ ਮਜ਼ਦੂਰ ਆਪਣੇ ਪੁੱਤਰ ਨੂੰ ਕਹਿਣ ਲੱਗਾ, ਪੁੱਤਰਾ, ਤੂੰ ਵੀ ਮੇਰੇ ਨਾਲ ਚੱਲਿਆ ਕਰ। ਉਹ ਨਾਲ ਲੈ ਜਾਣ ਲੱਗ ਪਿਆ। ਪੁੱਤਰ ਜਵਾਨ ਸੀ ਤੇ ਉਹ ਆਪਣੇ ਪਿਓ ਨੂੰ ਕਹਿਣ ਲੱਗਾ ਕਿ ਬਾਪੂ, ਮੈਂ ਰਾਜੇ ਦੀ ਕੁੜੀ ਨਾਲ ਵਿਆਹ ਕਰਾਉਣਾ ਹੈ। ਪਿਤਾ ਕਹਿੰਦਾ ਹੈ ਕਿ ਉਹ ਮਰਵਾਉਣਾ ਈ ਮੈਨੂੰ, ਕੌਣ ਮੰਨੇ ਪਿਓ ਦੀ। ਉਸ ਤਰਖਾਨ ਦੇ ਲੜਕੇ ਨੂੰ ਪਤਾ ਲੱਗਾ ਕਿ ਰਾਜੇ ਦੀ ਲੜਕੀ ਬੜੀ ਨੇਕ ਬੱਚੀ ਹੈ ਅਤੇ ਉਸ ਬੀਬੀ ਨੇ ਪ੍ਰਣ ਕੀਤਾ ਸੀ ਕਿ ਮੈਂ ਕਿਸੇ ਆਮ ਬੰਦੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਕਰਾਉਣਾ ਹੈ ਤੇ ਵਿਸ਼ਨੂੰ ਨਾਲ। ਹੁਣ ਵਿਸ਼ਨੂੰ ਤਾਂ ਦੈਵੀ ਸ਼ਕਤੀ ਹੈ, ਉਹ ਕਿਵੇਂ ਪ੍ਰਗਟ ਹੋਵੇ? ਉਸ ਦੀ ਮਾਂ ਨੇ ਉਸ ਨੂੰ ਸਮਝਾਇਆ ਕਿ ਧੀਏ, ਵਿਸ਼ਨੂੰ ਇੱਕ ਮੰਨਿਆ ਦੇਵਤਾ ਹੈ, ਉਹ ਸਾਡੇ ਵਰਗੇ ਸੰਸਾਰੀ ਨਹੀਂ ਹਨ ਕਿ ਤੇਰੇ ਨਾਲ ਵਿਆਹ ਕਰਵਾਉਣ। ਸਾਡਾ ਫਰਜ਼ ਹੈ ਤੇਰੇ ਹੱਥ ਪੀਲੇ ਕਰਨਾ ਤੇ ਤੂੰ ਜਿੱਦ ਨਾ ਕਰ। ਉਹ ਛੋਟੀ ਬੱਚੀ ਦਾ ਮਨ ਅਡੋਲ ਸੀ। ਉਹ ਕਹਿਣ ਲੱਗੀ, ਜਾਂ ਤੇ ਮੈਂ ਕੁਆਰੀ ਰਹਾਂਗੀ ਜਾਂ ਉਸ ਦੇ ਨਾਲ ਹੀ ਵਿਆਹ ਕਰਵਾਵਾਂਗੀ। ਜਿਸ ਤਰ੍ਹਾਂ ਤੁਲਸੀ ਰਮਾਇਣ ਵਿੱਚ ਆਉਂਦਾ ਹੈ ਕਿ ਮੈਂ ਵਰ ਸ਼ੰਭੂ ਨੂੰ ਮੰਨਾਂਗੀ, ਨਹੀਂ ਤੇ ਕੁਆਰੀ ਰਹਾਂਗੀ। ਉਹ ਤਰਖਾਨ ਦਾ ਮੁੰਡਾ ਕਹਿਣ ਲੱਗਾ, ਬਾਪੂ, ਇਹ ਵਿਆਹ ਕਰਾਉਣਾ ਆਪਣੇ ਲਈ ਕੋਈ ਔਖਾ ਨਹੀਂ ਹੈ, ਮੈਂ ਤੇਰਾ ਪੁੱਤਰ ਹਾਂ। ਲੋਕੀ ਆਪਣੇ ਬੱਚਿਆਂ ਲਈ ਖੂਹ ਜਾਲ ਪਾਉਂਦੇ ਹਨ ਤੇ ਤੂੰ ਇਉਂ ਕਰ, ਮੈਨੂੰ ਨਕਲੀ ਵਿਸ਼ਨੂੰ ਬਣਾ ਦੇ। ਬਿਲਾਵਲ ਰਾਗ ਦੇ ਵਿੱਚ ਭਗਤ ਸਦਨਾ ਜੀ ਦਾ ਇੱਕ ਸ਼ਬਦ ਆਉਂਦਾ ਹੈ, ਜਿਸ ਨੂੰ ਆਪਾਂ ਸਦਨਾ ਕਸਾਈ ਸੁਣਦੇ ਹਾਂ। ਸਦਨਾ ਕਸਾਈ ਹੈਦਰਾਬਾਦ ਦਾ ਰਹਿਣ ਵਾਲਾ ਸੀ ਅਤੇ ਉਸਨੇ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਆ ਕੇ ਸਰੀਰ ਛੱਡਿਆ, ਜਿੱਥੇ ਉਹਨਾਂ ਨੂੰ ਕਾਬੂ ਕੀਤਾ। ਇਹ ਸਰਹੰਦ ਸ਼ਹਿਰ ਹੈ, ਇਹ ਬੜਾ ਜ਼ਾਲਿਮ ਸ਼ਹਿਰ ਹੈ।
ਇੱਥੇ ਕਿਲ੍ਹਾ ਬਣ ਰਿਹਾ ਸੀ। ਭਗਤ ਸਦਨਾ ਜੀ ਨੂੰ ਖਿਆਲ ਆ ਗਿਆ ਕਿ ਰਾਜਾ ਕੰਧ ਖੜ੍ਹੀ ਕਰਦਾ ਹੈ ਤੇ ਕੰਧ ਡਿੱਗ ਪੈਂਦੀ ਹੈ। ਉਸ ਜ਼ਮਾਨੇ ਦੇ ਰਿਵਾਜ ਮੁਤਾਬਿਕ ਕਹਿਣਗੇ ਕਿ ਜੇ ਇਸ ਕੰਧ ਥੱਲੇ ਕਿਸੇ ਬੰਦੇ ਦੀ ਬਲੀ ਦਿੱਤੀ ਜਾਵੇ ਤਾਂ ਮੁੜ ਕੇ ਕੰਧ ਨਹੀਂ ਡਿੱਗੇਗੀ। ਭਗਤ ਜੀ ਭਟਕਦੇ ਭਟਕਦੇ ਸਰਹੰਦ ਆ ਗਏ ਤੇ ਉਹ ਕਹਿਣ ਲੱਗੇ, ਇਸ ਨੂੰ ਵੱਢ ਕੇ ਥੱਲੇ ਸੁੱਟ ਦਿਓ, ਮੁੜ ਕੇ ਆਪਣੀ ਕੰਧ ਬਣ ਜਾਏਗੀ। ਜਿਸ ਮੌਕੇ ਭਗਤ ਜੀ ਨੂੰ ਕਤਲ ਕਰਨ ਲੱਗੇ ਹਨ, ਉਸ ਮੌਕੇ ਭਗਤ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਹੈ ਜਿਹੜਾ ਬਿਲਾਵਲ ਰਾਗ ਵਿੱਚ ਅੰਕਿਤ ਹੈ। ਨ੍ਰਿਪ ਕੰਨਿਆ ਕੇ ਕਾਰਨੇ ਇਕ ਭਇਆ ਭੇਖ ਧਾਰੀ, ਕਾਮਾ ਰਥੀ ਸੁਆਰਥੀ ਵਾਕੀ ਪੈਜ ਸਵਾਰੀ। ਤਬ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੈ, ਸਿੰਘ ਸਰਨ ਕਤ ਜਾਈਏ ਜੋ ਜੰਬੁਕ ਗਰਾਸੇ। ਕਹਿੰਦੇ ਹਨ, ਉਸ ਤਰਖਾਨ ਦੇ ਪੁੱਤਰ ਨੇ ਆਪਣੇ ਬਾਪ ਨੂੰ ਮਜਬੂਰ ਕੀਤਾ ਕਿ ਮੈਨੂੰ ਨਕਲੀ ਵਿਸ਼ਨੂੰ ਬਣਾ। ਆਪਣੇ ਪੁੱਤਰ ਦੇ ਅੱਗੇ ਝੁਕਦਿਆਂ ਹੋਇਆਂ ਉਸਨੇ ਆਪਣੇ ਬੇਟੇ ਦੀਆਂ ਨਕਲੀ ਬਾਹਾਂ ਬਣਾਈਆਂ, ਇੱਕ ਕਲਾ ਵਾਲਾ ਉੱਡਣ ਵਾਲਾ ਉਸਨੇ ਸਰੀਰ ਤਿਆਰ ਕਰ ਦਿੱਤਾ ਅਤੇ ਉਸਨੇ ਚਲਾਕੀ ਦੇ ਨਾਲ ਉਸਦੀ ਕਲਾ ਦਬਾਈ ਤੇ ਬੀਬੀ ਦੇ ਮਹਿਲਾਂ ਨੂੰ ਚਲਾ ਗਿਆ। ਜਿਹੜਾ ਪੂਰਾ ਧਾਰਮਿਕ ਹੈ ਉਹ ਭੋਲਾ ਹੋਏਗਾ, ਇਹ ਉਸਦੀ ਨਿਸ਼ਾਨੀ ਹੈ। ਜਿਹੜਾ ਅੱਧਾ ਚਲਾਕ ਹੈ ਤੇ ਅੱਧਾ ਧਾਰਮਿਕ ਹੈ, ਉਹ ਬੇਸ਼ੱਕ ਜਾਤੀ ਹੈ ਧਾਰਮਿਕ, ਪਰ ਅੰਦਰ ਹੈ ਕੋਈ ਮਾੜੀ ਮੋਟੀ ਗੜਬੜ। ਧਾਰਮਿਕ ਤਕਰੀਬਨ ਭੋਲਾ ਹੁੰਦਾ ਹੈ। ਉਹ ਲੜਕੀ ਭੋਲੀ ਸੀ ਤੇ ਉਸਨੂੰ ਕਹਿਣ ਲੱਗਾ, ਤੂੰ ਮੈਨੂੰ ਯਾਦ ਕੀਤਾ ਹੈ ਤੇ ਮੈਂ ਵਿਸ਼ਨੂੰ ਮਹਾਰਾਜ ਹਾਂ। ਉਸਨੇ ਆਪਣੀ ਮਾਂ ਨੂੰ ਦੱਸਿਆ, ਮਾਂ ਮੇਰੇ ਕੋਲ ਵਿਸ਼ਨੂੰ ਜੀ ਆਏ ਸਨ, ਮੈਨੂੰ ਉਹਨਾਂ ਨੇ ਅੰਗੀਕਾਰ ਕਰ ਲਿਆ ਹੈ, ਪ੍ਰਵਾਨ ਕਰ ਲਿਆ ਹੈ। ਰਾਜੇ ਤੱਕ ਗੱਲ ਚਲੀ ਗਈ। ਉਸਦੇ ਵਜ਼ੀਰ ਕਹਿਣ ਲੱਗੇ, ਰਾਜਾ ਹੁਣ ਤੈਨੂੰ ਫੌਜ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਤੇਰਾ ਜਵਾਈ ਹੁਣ ਵਿਸ਼ਨੂੰ ਹੈ, ਤੇਰੀ ਮਦਦ ਕਰੇਗਾ। ਉਸ ਰਾਜੇ ਨੇ ਕਹਿੰਦੇ ਸੈਨਾ ਤੋੜ ਦਿੱਤੀ ਤਾਂ ਵਿਰੋਧੀ ਨੇ ਹਮਲਾ ਕਰ ਦਿੱਤਾ। ਸੈਨਾ ਰਾਜਧਾਨੀ ਦੇ ਲਾਗੇ ਆ ਪਹੁੰਚੀ। ਰਾਜੇ ਤੇ ਰਾਣੀ ਨੇ ਆਖਿਆ, ਧੀਏ ਤੂੰ ਆਪਣੇ ਪਤੀ ਨੂੰ ਕਹਿ ਕਿ ਸਾਡੇ ਤੇ ਦੁਸ਼ਮਣਾਂ ਦੀ ਸੈਨਾ ਚੜ੍ਹ ਆਈ ਹੈ, ਸਾਡਾ ਜਵਾਈ ਤਾਂ ਵਿਸ਼ਨੂੰ ਹੈ ਤੇ ਆਪਾਂ ਹਾਰ ਜਾਈਏ, ਇਹ ਗੱਲ ਠੀਕ ਨਹੀਂ। ਕਹਿੰਦੇ ਹਨ ਉਸ ਮੌਕੇ ਉਸ ਨਕਲੀ ਵਿਸ਼ਨੂੰ ਨੇ, ਉਸ ਵਿਕਾਰੀ ਬੰਦੇ ਨੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਮੈਂ ਹਾਂ ਤਾਂ ਨਕਲੀ, ਪਰ ਤੇਰਾ ਨਾਮ ਤੇ ਬਾਣਾ ਬਦਨਾਮ ਹੁੰਦਾ ਹੈ, ਆਪਣੇ ਨਾਮ ਤੇ ਬਾਣੇ ਦੀ ਪੱਤ ਰੱਖ। ਕਹਿੰਦੇ ਹਨ ਉਸ ਮੌਕੇ ਵਿਸ਼ਨੂੰ ਮਹਾਰਾਜ ਨੇ ਪ੍ਰਗਟ ਹੋ ਕੇ ਉਸ ਰਾਜੇ ਦੀ ਰੱਖਿਆ ਕੀਤੀ। ਬਾਣੀ ਵਿੱਚ ਲਿਖਿਆ ਹੈ, ਨਿਰਿਪ ਕੰਨਿਆ ਕੇ ਕਾਰਨੇ ਇੱਕ ਭਇਆ ਭੇਖ ਧਾਰੀ, ਕਾਮਾ ਰਾਥੀ ਸੁਆਰਥੀ ਵਾਕੀ ਪੈਜ ਸਵਾਰੀ। ਰਾਜੇ ਦੀ ਕੰਨਿਆ ਵਾਸਤੇ ਇੱਕ ਬੰਦੇ ਨੇ ਭੇਖ ਧਾਰਨ ਕੀਤਾ। ਭਾਵੇਂ ਬੰਦਾ ਖੁਦਗਰਜ਼ ਸੀ, ਭਾਵੇਂ ਬੰਦਾ ਵਿਭਚਾਰੀ ਸੀ, ਪਰ ਜਦੋਂ ਉਸਨੇ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕੀਤੀ ਤਾਂ ਭਗਵਾਨ ਨੇ ਉਸਦੀ ਪੱਤ ਰੱਖੀ। ਇਸ ਕਰਕੇ ਕਹਿਣ ਤੋਂ ਮੁਰਾਦ ਇਹ ਹੈ ਕਿ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਨਹੀਂ ਕਰਦੇ ਕਿ ਹੇ ਪਰਮਾਤਮਾ ਸਾਡੀ ਤੇਰੇ ਅੱਗੇ ਬੇਨਤੀ ਹੈ, ਆਪ ਕਿਰਪਾ ਕਰਕੇ ਮਿਹਰ ਦੀ ਨਜ਼ਰ ਕਰਕੇ ਬੇਨਤੀ ਨੂੰ ਸਵੀਕਾਰ ਕਰੋ। ਬੰਦਾ ਗਲਤੀ ਦਾ ਪੁਤਲਾ ਹੈ। ਇਸੇ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਮੌਲਵੀ ਕੁਤਬਦੀਨ ਬੰਦਿਆਂ ਅੱਗੇ ਅਰਦਾਸ ਨਾ ਕਰੀਂ, ਬੰਦਿਆਂ ਵਿੱਚ ਘੱਟ ਵੱਧ ਐਬ ਹੋਣਗੇ, ਪਰ ਪਰਮਾਤਮਾ ਬੇਐਬ ਹੈ। ਪਰਮਾਤਮਾ ਮੈਂ ਤੇਰੇ ਅੱਗੇ ਹਾੜਾ ਤਾਂ ਕਰਦਾ ਹਾਂ, ਇੱਕ ਤਾਂ ਤੂੰ ਪਾਲਣਾ ਕਰਦਾ ਹੈ, ਦੂਜਾ ਤੇਰੇ ਵਿੱਚ ਕੋਈ ਐਬ ਨਹੀਂ ਹੈ।
ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਬੰਦਾ ਪਰਮਾਤਮਾ ਦੇ ਅੱਗੇ ਅਰਦਾਸ ਕਦੋਂ ਕਰੇਗਾ? ਜਦੋਂ ਬੰਦੇ ਨੂੰ ਪੱਕਾ ਯਕੀਨ ਹੋ ਜਾਵੇ ਕਿ ਮੈਂ ਇੱਥੇ ਰਹਿਣਾ ਨਹੀਂ। ਚੰਗੀ ਤਰ੍ਹਾਂ ਆਪਣੇ ਦਿਲ ਵਿੱਚ ਨਿਰਣਾ ਕਰ ਲੈਣਾ ਚਾਹੀਦਾ ਹੈ। ਜਿਵੇਂ ਦਸਮ ਪਾਤਸ਼ਾਹ ਕਹਿੰਦੇ ਹਨ, ਪਤਾ ਨਹੀਂ ਕਿੰਨੇ ਕੁ ਪੀਰ ਤੇ ਪੈਗੰਬਰ ਹੋ ਗਏ ਹਨ, ਮਿੱਟੀ ਚੋਂ ਪੈਦਾ ਹੋ ਕੇ ਮੁੜ ਕੇ ਮਿੱਟੀ ਵਿੱਚ ਉਹਨਾਂ ਦਾ ਨਿਵਾਸ ਹੋ ਗਿਆ। ਪਤਾ ਨਹੀਂ ਕਿੰਨੇ ਕੁ ਰਾਮ ਹੋ ਗਏ, ਕਿੰਨੇ ਕ੍ਰਿਸ਼ਨ ਹੋ ਗਏ। ਮੇਰੇ ਪਾਤਸ਼ਾਹ ਕਹਿੰਦੇ ਹਨ, ਦੁਨੀਆ ਦੇ ਲੋਕੋ, ਇਹ ਆਪਣੇ ਮਨ ਵਿੱਚ ਪੱਕਾ ਤਹੱਈਆ ਕਰ ਲਓ ਕਿ ਸੰਸਾਰ ਪਨਾਹ ਦਾ ਮਕਾਨ ਹੈ, ਨਾਸ਼ਵਾਨ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦੀਆਂ ਗਜ਼ਲਾਂ ਵਿੱਚ ਤੁਸੀਂ ਪੜ੍ਹੋ, ਉਹਨਾਂ ਨੇ ਮੂਏ ਸ਼ਬਦ ਬਹੁਤ ਵਰਤਿਆ ਹੈ। ਮਮਸਰ ਮੂਏ ਅਜ਼ਰਾਈਲ ਗਿਰਫਤ ਹੈ। ਮੂਏ ਦਾ ਅਰਥ ਹੁੰਦਾ ਹੈ ਕੇਸ। ਜਿਵੇਂ ਆਪਣੇ ਹਿੰਦੂ ਧਰਮ ਵਿੱਚ ਤਿੰਨ ਦੇਵਤੇ ਹਨ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼। ਚਾਰ ਵੇਦ ਹਨ ਮੁੱਖ ਹਿੰਦੂ ਭਰਾਵਾਂ ਦੇ। ਇਸੇ ਤਰ੍ਹਾਂ ਮੁਸਲਮਾਨਾਂ ਦੀਆਂ ਚਾਰ ਧਾਰਮਿਕ ਪੁਸਤਕਾਂ ਹਨ, ਜਿਸ ਨੂੰ ਕਤੇਬਾਂ ਕਹਿੰਦੇ ਹਨ। ਚਾਰ ਫਰਿਸ਼ਤੇ ਹਨ ਉਹਨਾਂ ਦੇ। ਉਹਨਾਂ ਚਾਰ ਫਰਿਸ਼ਤਿਆਂ ਦੇ ਨਾਮ ਹਨ ਇਬਰਾਹਿਮ, ਲਿੰਕਾਇਨ, ਜ਼ਬਰਾਇਲ ਤੇ ਅਜ਼ਰਾਇਲ। ਮੁਸਲਮਾਨ ਭਰਾਵਾਂ ਦਾ ਵਿਸ਼ਵਾਸ ਹੈ ਕਿ ਖੁਦਾ ਕੋਲੋਂ ਸਥਿਤ ਜਬਰਾਇਲ ਫਰਿਸ਼ਤੇ ਨੇ ਮੁਹੰਮਦ ਸਾਹਿਬ ਨੂੰ ਕੁਰਾਨ ਲਿਆ ਕੇ ਦਿੱਤਾ। ਉਹਨਾਂ ਦੇ ਵਿਸ਼ਵਾਸ ਦੇ ਮੁਤਾਬਿਕ ਜਦੋਂ ਕਿਸੇ ਮਨੁੱਖ ਦੇ ਜੀਵਨ ਦਾ ਅੰਤ ਹੁੰਦਾ ਹੈ ਤਾਂ ਉਸ ਸਮੇਂ ਮੌਤ ਦਾ ਫਰਿਸ਼ਤਾ ਅਜ਼ਰਾਇਲ ਆਣ ਕੇ ਬੰਦੇ ਦੀ ਜਾਨ ਕੱਢ ਲੈਂਦਾ ਹੈ। ਗੁਰਬਾਣੀ ਦੇ ਵਿੱਚ ਇੱਕ ਫੁਰਮਾਨ ਆਇਆ ਹੈ, ਅਜ਼ਰਾਇਲ ਫਰਿਸ਼ਤਾ, ਮੌਤ ਦਾ ਫਰਿਸ਼ਤਾ, ਤੇ ਬਕਾਇਦਾ ਬਾਬਾ ਫਰੀਦ ਜੀ ਕਹਿੰਦੇ ਹਨ ਕਿ ਜਦੋਂ ਉਹ ਆਇਆ ਤਾਂ ਉਹਨੇ ਦਰਵਾਜ਼ੇ ਭੰਨ ਕੇ ਆਉਣਾ ਹੈ ਤੇ ਗੁਰਮੁਖਾ ਪ੍ਰਬੰਧ ਕਰ ਲਈਂ, ਅਜ਼ਰਾਇਲ ਫਰਿਸ਼ਤਾ ਹੋਸੀ ਆਏ ਤਈ। ਮੌਤ ਦੇ ਮੌਕੇ ਤੇ ਗੁਰਮੁਖ ਪਿਆਰੇ ਅਜ਼ਰਾਇਲ ਫਰਿਸ਼ਤੇ ਨੇ ਪ੍ਰਗਟ ਹੋ ਜਾਣਾ ਹੈ, ਉਸ ਨੂੰ ਆਈ ਕਹਿੰਦੇ ਹਨ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ ਕਿ ਖੁਦਾ ਨੂੰ ਯਾਦ ਕਰਿਆ ਕਰ, ਜਦੋਂ ਤੇਰੇ ਮਨ ਵਿੱਚ ਇਹ ਅਹਿਸਾਸ ਹੋਵੇ ਕਿ ਮੇਰੇ ਕੇਸਾਂ ਤੋਂ ਮੇਰੀ ਮੌਤ ਨੇ ਮੈਨੂੰ ਫੜਿਆ ਹੋਇਆ ਹੈ, ਮੌਤ ਦੇ ਫਰਿਸ਼ਤੇ ਅਜ਼ਰਾਇਲ ਨੇ ਮੇਰੇ ਕੇਸ ਸਿਰ ਦੇ ਵਾਲਾਂ ਨੂੰ ਘੁੱਟ ਕੇ ਫੜਿਆ ਹੋਇਆ ਹੈ। ਹੇ ਬੇਸਮਝਾ, ਤੂੰ ਇਸ ਗੱਲ ਨੂੰ ਆਪਣੇ ਮਨ ਵਿੱਚ ਵਿਚਾਰਦਾ ਨਹੀਂ, ਦੇਖਦਾ ਨਹੀਂ। ਅਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਪੜ੍ਹਦੇ ਹਾਂ, ਜਨਮ ਸਾਖੀਆਂ ਪੜ੍ਹਦੇ ਹਾਂ। ਉਹਨਾਂ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਗਏ ਹਨ। ਇਸਲਾਮੀ ਸ਼ਰ੍ਹਾ ਦੇ ਮੁਤਾਬਿਕ ਕੀਰਤਨ ਕਰਨਾ, ਰਾਗ ਗਾਉਣਾ ਬਹੁਤ ਬੁਰਾ ਹੈ। ਮੁਹੰਮਦੀ ਕੁਰਾਨ ਦੇ ਵਿੱਚ ਰਾਗ ਦੀ ਬਹੁਤ ਸਖਤ ਨਿੰਦਿਆ ਕੀਤੀ ਗਈ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਰਤਨ ਕੀਤਾ, ਭਾਈ ਮਰਦਾਨਾ ਜੀ ਨੇ ਸਾਜ਼ ਵਜਾਇਆ ਤਾਂ ਮੁੱਲਾ ਕਹਿਣ ਲੱਗਾ ਕਿ ਆਪਣੇ ਬਗਦਾਦ ਦੇ ਵਿੱਚ ਰਾਗ ਦੀ ਵਰਤੋਂ ਹੋਈ ਹੈ, ਇਸ ਨੂੰ ਇੱਟਾਂ ਮਾਰ ਕੇ ਮਾਰ ਦਿਓ। ਬਾਬਾ ਜੀ ਨੂੰ ਜਦੋਂ ਇੱਟਾਂ ਮਾਰਨ ਵਾਸਤੇ ਆਏ ਤਾਂ ਆਪਾਂ ਬੋਲਦੇ ਹਾਂ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਕਈ ਗੱਲਾਂ ਇਹੋ ਜਿਹੀਆਂ ਹਨ ਜਿਹੜੀਆਂ ਸਾਨੂੰ ਪਤਾ ਹੀ ਨਹੀਂ। ਜਾਂ ਤੋਂ ਪ੍ਰੇਮ ਖੇਲਣ ਕਾ ਚਾਓ। ਕੁਝ ਸਮਝਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਬਾਣੀ ਹੈ, ਪਰ ਇਹ ਪਹਿਲੇ ਪਾਤਸ਼ਾਹ ਜੀ ਦਾ ਸ਼ਬਦ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਗਏ ਹਨ ਤਾਂ ਉਸ ਮੌਕੇ ਤੇ ਦਸਤਗੀਰ ਸੀ।
ਦਸਤਗੀਰ ਇਸ ਗੱਦੀ ਦਾ ਪਹਿਲਾ ਮਹਾਂਪੁਰਸ਼ ਹੋਇਆ ਹੈ, ਪੀਰ ਹੋਇਆ ਹੈ। ਉਸ ਦਾ ਨਿੱਕਾ ਜਿਹਾ ਡੇਰਾ ਸੀ, ਆਮ ਸਧਾਰਨ ਜਿਹਾ। ਉੱਥੇ ਇੱਕ ਬੀਬੀ ਝਾੜੂ ਮਾਰਨ ਜਾਇਆ ਕਰੇ ਤਾਂ ਪੀਰ ਜੀ ਕਹਿਣ ਲੱਗੇ, ਧੀਏ ਰੋਜ਼ਾਨਾ ਆਉਂਦੀ ਹੈ, ਮੰਗ ਤੂੰ ਕੀ ਮੰਗਣਾ ਹੈ? ਉਹ ਕਹਿਣ ਲੱਗੀ, ਬਾਬਾ ਮੈਂ ਸੇਵਾ ਕਰਨ ਆਉਂਦੀ ਹਾਂ, ਮੈਂ ਆਉਂਦੀ ਹਾਂ ਆਪਣੇ ਜੀਵਨ ਨੂੰ ਸਫਲਾ ਕਰਨ ਤੇ ਮੈਨੂੰ ਪਰੇਸ਼ਾਨ ਨਾ ਕਰ, ਮੈਂ ਬੜੀ ਪਰੇਸ਼ਾਨ ਹਾਂ। ਪੀਰ ਦਾ ਮਨ ਝੁਕਿਆ, ਕਹਿਣ ਲੱਗਾ, ਬੀਬੀ ਤੂੰ ਸੇਵਾ ਕਰਦੀ ਹੈ, ਕੀ ਪਤਾ ਮੈਂ ਤੇਰੀ ਪਰੇਸ਼ਾਨੀ ਦੂਰ ਕਰ ਦਿਆਂ। ਉਹ ਕਹਿਣ ਲੱਗੀ, ਮੇਰੇ ਨਾਲ ਵਾਅਦਾ ਕਰੋ। ਉਹ ਕਹਿਣ ਲੱਗੇ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਤੇਰੀ ਪਰੇਸ਼ਾਨੀ ਨੂੰ ਦੂਰ ਕਰਾਂਗਾ। ਉਹ ਕਹਿੰਦੀ ਹੈ ਕਿ ਬਾਰਾਂ ਸਾਲ ਪਹਿਲਾਂ ਮੇਰਾ ਪੁੱਤਰ ਮੇਰੀ ਨੂੰਹ ਨੂੰ ਵਿਆਹ ਕੇ ਲਿਆ ਰਿਹਾ ਸੀ। ਡੋਲਾ ਆ ਰਿਹਾ ਸੀ ਤੇ ਇੱਕਦਮ ਦਰਿਆ ਦਾ ਪਾਣੀ ਵਧਿਆ ਤੇ ਮੇਰੀ ਨੂੰਹ ਤੇ ਪੁੱਤਰ ਨੂੰ ਰੋੜ੍ਹ ਕੇ ਲੈ ਗਿਆ। ਮੇਰੇ ਨੂੰਹ ਪੁੱਤਰ ਨੂੰ ਮਿਲਾ ਦੇ। ਕਹਿਣ ਲੱਗੇ, ਮੈਂ ਤੈਨੂੰ ਕੱਲ੍ਹ ਜਵਾਬ ਦਿਆਂਗਾ। ਉਹਨਾਂ ਅੱਲਾ ਦੇ ਅੱਗੇ ਅਰਦਾਸ ਕੀਤੀ ਕਿ ਅੱਲਾ ਤਾਲਾ ਮੇਰੀ ਪੱਤ ਰੱਖ, ਮੈਂ ਜ਼ਬਾਨ ਕਰ ਬੈਠਾ ਹਾਂ, ਮੈਂ ਤੇਰਾ ਫਕੀਰ ਹਾਂ। ਉਹਨਾਂ ਨੂੰ ਇਲਹਾਮ ਹੋਇਆ ਕਿ ਤੂੰ ਕਾਇਮ ਰਹਿ, ਤੂੰ ਬੀਬੀ ਨਾਲ ਵਾਅਦਾ ਕੀਤਾ ਹੈ, ਇਸ ਲਈ ਤੂੰ ਕੱਲ੍ਹ ਨੂੰ ਦਰਿਆ ਵਿੱਚ ਹੱਥ ਪਾ ਕੇ ਤੇ ਇਸ ਦੇ ਨੂੰਹ ਤੇ ਪੁੱਤਰ ਨੂੰ ਕੱਢ ਸਕਦਾ ਹੈ। ਉਸਨੇ ਬੀਬੀ ਨੂੰ ਕਹਿ ਦਿੱਤਾ ਕਿ ਬੀਬੀ ਮੈਂ ਜ਼ਬਾਨ ਤੇ ਕਾਇਮ ਹਾਂ, ਮੈਂ ਤੇਰਾ ਪੁੱਤਰ ਤੇ ਨੂੰਹ ਦਰਿਆ ਵਿੱਚੋਂ ਬਾਹਰ ਕੱਢ ਦਿਆਂਗਾ। ਉਹਨਾਂ ਦੇ ਕਹਿਣ ਮੁਤਾਬਿਕ ਲੋਕ ਇਕੱਠੇ ਹੋ ਗਏ। ਪੀਰ ਨੇ ਅੱਲਾ ਦੇ ਅੱਗੇ ਦੁਆ ਕੀਤੀ। ਜਿਵੇਂ ਬਾਬਾ ਸ਼੍ਰੀ ਚੰਦ ਨੇ ਬਾਂਹ ਵਧਾਈ ਸੀ, ਉਸੇ ਤਰ੍ਹਾਂ ਉਹਨਾਂ ਨੇ ਬਾਂਹ ਵਧਾ ਕੇ ਦਰਿਆ ਵਿੱਚ ਪਾਈ ਤੇ ਬਾਰਾਂ ਸਾਲ ਪਹਿਲਾਂ ਜਿਹੜਾ ਬੀਬੀ ਦਾ ਨੂੰਹ ਪੁੱਤਰ ਅਲੋਪ ਹੋਇਆ ਸੀ, ਉਸ ਨੂੰ ਬਾਹਰ ਕੱਢ ਦਿੱਤਾ। ਉਸ ਗੱਲ ਤੇ ਉਸ ਦਾ ਨਾਮ ਪਿਆ ਦਸਤਗੀਰ, ਬਾਂਹ ਪਕੜਨ ਵਾਲਾ। ਗੁਰਦੇਵ ਕਹਿੰਦੇ ਹਨ ਕਿ ਗੁਰਮੁਖਾ, ਬਾਪ, ਪੁੱਤਰ, ਘਰ ਵਾਲੀ, ਭਾਈਚਾਰਾ ਅੰਤ ਦੇ ਮੌਕੇ ਤੇ ਕਿਸੇ ਨੇ ਬਾਂਹ ਨਹੀਂ ਫੜਨੀ। ਕਹਿੰਦੇ ਹਨ ਜਦੋਂ ਆਖਿਰ ਦਾ ਮੌਕਾ ਆਇਆ, ਉਸ ਸਮੇਂ ਨੇ ਕਿਸੇ ਤੇਰਾ ਦਰਦ ਨਹੀਂ ਵੰਡਾਉਣਾ। ਜਦੋਂ ਅੰਤਿਮ ਸਮਾਂ ਆਉਂਦਾ ਹੈ, ਉਦੋਂ ਕਿਸੇ ਨੇ ਤੇਰਾ ਦਰਦੀ ਨਹੀਂ ਹੋਣਾ। ਕਹਿੰਦੇ ਹਨ ਅੰਤ ਦੇ ਮੌਕੇ ਤੇ ਮੌਤ ਨੇ ਤੈਨੂੰ ਖੋਹਿਆ, ਤੇਰੀ ਜਾਨ ਕੱਢੀ। ਉਸ ਮੌਕੇ ਨਾ ਪੁੱਤਰ ਨੇ, ਨਾ ਪਤਨੀ ਨੇ, ਨਾ ਭਰਾਵਾਂ ਨੇ, ਨਾ ਬਾਪ ਨੇ, ਕਿਸੇ ਨੇ ਤੇਰੀ ਮਦਦ ਨਹੀਂ ਕਰਨੀ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ ਖੁਦਾ ਦੇ ਅੱਗੇ ਅਰਦਾਸ ਕਰ ਕਿ ਮਹਾਰਾਜ ਨੇਕੀ ਕਾਰ ਕਰਦਮ, ਮੈਂ ਕਦੇ ਚੰਗਾ ਕੰਮ ਨਹੀਂ ਕੀਤਾ, ਮੈਂ ਕਦੇ ਭਲਾਈ ਦਾ ਕੰਮ ਨਹੀਂ ਕੀਤਾ। ਮੇਰੇ ਮਾਲਕਾ ਕੀ ਦੱਸਾਂ, ਮੈਂ ਸਾਰਾ ਕੁਝ ਵੇਖਦਾ ਹੁੰਦਾ ਹੋਇਆਂ ਵੀ ਅੰਨ੍ਹਾ ਹਾਂ। ਜ਼ਬਾਨ ਮੇਰੀ ਬੋਲ ਸਕਦੀ ਹੈ ਪਰ ਚੰਗੇ ਪਾਸੇ ਨੂੰ ਮੇਰੀ ਜ਼ਬਾਨ ਬੋਲਦੀ ਨਹੀਂ, ਮੇਰੇ ਤੋਂ ਕੁਝ ਬੋਲਿਆ ਨਹੀਂ ਜਾਂਦਾ। ਇਸ ਕਰਕੇ ਮੇਰੇ ਪਾਤਸ਼ਾਹ ਕੀ ਦੱਸਾਂ ਮੈਂ ਆਪਣੇ ਬਾਰੇ, ਮੈਂ ਅੱਖਾਂ ਦੇ ਹੁੰਦਿਆਂ ਹੋਇਆਂ ਵੀ ਅੰਨ੍ਹਾ ਹਾਂ, ਮੇਰੀ ਜ਼ਬਾਨ ਦੇ ਹੁੰਦਿਆਂ ਹੋਇਆਂ ਵੀ ਗੂੰਗਾ ਹਾਂ। ਅਤੇ ਇਸ ਪ੍ਰਕਾਰ ਮੇਰਾ ਸੁਭਾਅ ਚੁਗਲੀ ਤੇ ਨਿੰਦਿਆ ਕਰਨ ਵਾਲਾ ਹੈ। ਕਦੇ ਮੈਂ ਨੇਕ ਕੰਮ ਨਹੀਂ ਕੀਤਾ, ਦਿਨੇ ਤੇ ਰਾਤ ਮੈਂ ਅਵਾਰਾਗਰਦੀ ਕਰਦਾ ਹਾਂ। ਮੇਰੇ ਤੇ ਮਿਹਰ ਕਰ, ਮੈਨੂੰ ਆਪਣੇ ਪਿਆਰਿਆਂ ਦੇ ਚਰਨਾਂ ਦੀ ਮਿੱਟੀ ਬਣਾ ਦੇ, ਮੈਨੂੰ ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਮਿਲ ਜਾਵੇ। ਸਤਿਗੁਰੂ ਪਾਤਸ਼ਾਹ ਤੋਂ ਆਪਾਂ ਸਿੱਖਿਆ ਲਈਏ ਕਿ ਮੌਤ ਸਾਡੇ ਤੇ ਕੂਕਦੀ ਹੈ, ਸਾਡੇ ਵਾਲ ਉਸਨੇ ਘੁੱਟ ਕੇ ਪਕੜੇ ਹੋਏ ਹਨ। ਸਾਡੇ ਤੇ ਪਰਮਾਤਮਾ ਕਿਰਪਾ ਕਰੇ ਕਿ ਸਾਨੂੰ ਉਹ ਪਰਮਾਤਮਾ ਚੇਤੇ ਆਵੇ ਅਤੇ ਜਿਹੜੀ ਸੰਸਾਰ ਦੀ ਪਕੜ ਹੈ, ਇਸ ਪਕੜ ਤੋਂ ਸਾਨੂੰ ਅਕਾਲ ਪੁਰਖ ਕਿਰਪਾ ਕਰਕੇ ਬਚਾਏ। ਇਹ ਅਰਦਾਸ ਬੇਨਤੀ ਹੈ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।